ਕੌਮਾਂਤਰੀ ਮਹਿਲਾ ਦਿਵਸ ਮੌਕੇ ਸੰਦਲੀ ਲੇਡੀਜ਼ ਕਲੱਬ ਵੱਲੋਂ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਅੱਜ ਕੌਮਾਂਤਰੀ ਮਹਿਲਾ ਦਿਵਸ ਮੌਕੇ ਸੰਦਲੀ ਲੇਡੀਜ਼ ਕਲੱਬ ਵੱਲੋਂ ਗੁਰੂ ਹਰਗੋਬਿੰਦ ਪਬਲਿਕ ਸਕੂਲ ਨਡਾਲਾ ਵਿਖੇ ਬਜ਼ੁਰਗ ਔਰਤਾਂ ਲਈ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਇੱਕ ਸੌ ਤੀਹ ਔਰਤਾਂ ਦੇ ਵੱਖ-ਵੱਖ ਬਿਮਾਰੀਆਂ ਦੇ ਟੈਸਟ ਲਈ ਖੂਨ ਦੇ ਸੈਂਪਲ ਲਏ ਗਏ। ਇਸ ਮੌਕੇ ਕਲੱਬ ਦੇ ਪ੍ਰਧਾਨ ਮੈਡਮ ਸਵਰਨ ਕੌਰ ਨੇ ਦੱਸਿਆ ਕਿ ਇਹ ਬਜ਼ੁਰਗ ਸਾਡਾ ਸਰਮਾਇਆ ਹਨ, ਇਹਨਾਂ ਦੀ ਸਾਂਭ ਸੰਭਾਲ ਸਾਡਾ ਵਡਮੁੱਲਾ ਫਰਜ਼ ਹੈ। ਜਿੱਥੇ ਅੱਜ ਇਹਨਾਂ ਦੇ ਟੈਸਟ ਕੀਤੇ ਜਾ ਰਹੇ ਹਨ, ਉੱਥੇ ਕਲੱਬ ਵੱਲੋਂ ਇਹਨਾਂ ਨੂੰ ਸਿਹਤਮੰਦ ਰੱਖਣ ਲਈ ਮੁਰੱਬੇ ਦੇ ਡੱਬੇ ਵੀ ਵੰਡੇ ਗਏ ਹਨ। ਉਹਨਾਂ ਦੱਸਿਆ ਕਿ ਅਜਿਹੇ ਕਾਰਜ ਭਵਿੱਖ ਵਿੱਚ ਵੀ ਜਾਰੀ ਰਹਿਣਗੇ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਪੁੱਜੇ ਡਾਕਟਰ ਮਨਜੀਤ ਕੌਰ ਨੇ ਜਿੱਥੇ ਆਏ ਮਰੀਜ਼ਾਂ ਨਾਲ ਸਿਹਤ ਸੰਭਾਲ ਦੇ ਨੁਕਤੇ ਸਾਂਝੇ ਕੀਤੇ, ਉੱਥੇ ਕਲੱਬ ਵੱਲੋਂ ਉਹਨਾਂ ਦਾ ਮਾਨ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਮੈਡਮ ਸਵਰਨ ਕੌਰ ਨੇ ਆਖਿਆ ਕਿ
ਮੈਂ ਪਹਿਲੋਂ ਤੇ ਪਰਮਾਤਮਾ ਦਾ ਬਹੁਤ ਵੱਡਾ ਸ਼ੁਕਰ ਕਰਨਾ ਚਾਹੁੰਦੀ ਆ ਕਿ ਉਹਨੇ ਇਸ ਜਨਮ ਦੇ ਵਿੱਚ ਹੀ ਅ, ਇੱਕ ਮੌਕਾ ਦਿੱਤਾ ਏ ਕਿ ਲੋਕਾਂ ਦੀ ਆਪਣੇ ਜੈਂਡਰ ਦੀ ਤਕਲੀਫ ਮਹਿਸੂਸ ਕਰਨ ਦਾ ਤੇ ਲੋੜਵੰਦਾਂ ਦੀ, ਲੋੜਵੰਦ ਤੇ ਖਰੇ ਆਪਾਂ ਵੀ ਆ, ਬਾਂਹ ਫੜਨ ਦਾ। ਸੋ ਕਲੱਬ ਜਿਹੜਾ ਇਹ ਜਦੋਂ ਬਣਿਆ ਸੀ ਤੇ ਇੱਕ ਮਕਸਦ ਲੈ ਕੇ ਚੱਲਿਆ ਸੀ ਕਿ ਔਰਤਾਂ ਜਿਹੜੀਆਂ ਨੇ ਉਹ ਸਮਾਜ ਦੇ ਵਿੱਚ ਸਫਰਰ ਵੀ ਨੇ ਤੇ ਉਹ ਕਿੱਥੇ ਆਪ ਜ਼ਿੰਮੇਵਾਰ ਨੇ ਆਪਣੀਆਂ ਕਮਜ਼ੋਰੀਆਂ ਲਈ। ਸੋ ਉਹਦੇ ਲਈ ਕਲੱਬ ਜਿਹੜਾ ਹੈ ਉਹ ਕੰਮ ਕਰਦਾ ਰਿਹਾ ਤੇ ਅੱਜ ਗੁਰੂ ਦੀ ਮਿਹਰ ਹੀ ਮੈਂ ਸਮਝਨੀ ਆ ਕਿ ਅੱਜ ਇਹ ਕੈਂਪ ਜਿਹੜਾ ਸੀ ਇਹਦਾ ਇਹ ਪ੍ਰਬੰਧ ਕੀਤਾ ਗਿਆ ਕਿ ਜਿਹੜੀਆਂ ਅ, ਅਸੀਂ ਸੱਠ ਪਲੱਸ ਸੋਚਿਆ ਸੀ ਔਰਤਾਂ ਨੇ, ਉਹਨਾਂ ਦੇ ਟੈਸਟ ਕਰਵਾਏ ਜਾਣ। ਸੋ ਟੈਸਟ ਹੋ ਰਹੇ ਨੇ, ਤੁਸੀਂ ਦੇਖਿਆ ਏ। ਤੇ ਜਿਹੜੀ ਉਹਨਾਂ ਦੀ ਕੋਈ ਪ੍ਰੋਬਲਮ ਡਾਇਗਨੋਜ਼ ਹੋਏਗੀ, ਉਹਦੇ ਹਿਸਾਬ ਨਾਲ ਫਿਰ ਉਹਨਾਂ ਦੀ ਅ, ਉਹ ਆਪਣੀ ਵੀ ਕੇਅਰ ਕਰ ਸਕਦੀਆਂ ਨੇ। ਸੋ ਇੱਕ ਸੁਨੇਹਾ ਵੀ ਏ ਅ, ਕਲੱਬ ਵੱਲੋਂ ਔਰਤਾਂ ਨੂੰ ਕਿ ਸਮਾਜ ਦੇ ਵਿੱਚ ਬਹੁਤ ਵੱਡਾ ਰੋਲ ਹੈ ਔਰਤ ਦਾ, ਜਿਹੜਾ ਕਿ ਉਹ ਬਿਨਾਂ ਪਹਿਚਾਣੇ ਕਰੀ ਜਾਂਦੀ ਹੈ। ਬਹੁਤੀ ਵਾਰੀ ਮੈਂ ਇਹ ਕਹਿੰਨੀ ਆ ਕਿ ਔਰਤਾਂ ਨੂੰ ਕਿਹਾ ਜਾਂਦਾ ਤੁਸੀਂ ਕਰਦੀਆਂ ਕੀ ਹੋ, ਜਦੋਂ ਕਿ ਕਰਦੀਆਂ ਹੀ ਸਭ ਕੁਝ ਉਹ ਨੇ, ਤੇ ਫਿਰ ਕਿੱਥੇ ਕਮੀਆਂ ਰਹਿ ਗਈਆਂ ਨੇ ਕਿ ਉਹਨੂੰ ਰੈਕਗਨੀਸ਼ਨ ਨਹੀਂ ਮਿਲੀ। ਸੋ ਕਲੱਬ ਜਿਹੜਾ ਹੈ, ਅੱਜ ਮੈਂ ਇਹਨਾਂ ਸਾਰਿਆਂ ਕੋਲੋਂ ਇੱਕ ਵਾਅਦਾ ਕਰਾਇਆ ਹੈ ਕਿ ਆਪਾਂ ਘਰ ਵਿੱਚ ਸਫਾਈ ਕਰਨੇ ਆ, ਸਾਰੇ ਪਰਿਵਾਰ ਦੀ ਸਫਾਈ ਦਾ, ਕੱਪੜਿਆਂ ਦਾ ਖਿਆਲ ਰੱਖਦੇ ਆ, ਸਮਾਜ ਵਿੱਚ ਵੀ ਆਉਂਦਿਆਂ ਜਾਂਦਿਆਂ ਰਸਤੇ ਵਿੱਚ ਪਾਰਕ ਬਣਿਆ ਤੇ ਪਹਿਲਾਂ ਇਹ ਲੈ ਕੇ ਚੱਲੀਏ ਕਿ ਆਪਾਂ ਸਫਾਈ ਵੱਲ ਧਿਆਨ ਦਈਏ। ਕਈ ਵਾਰੀ ਆਪਾਂ ਗੰਦ ਦੇ ਉੱਤੋਂ ਲੰਘ ਜਾਂਦੇ ਆ, ਸੁੱਤੇ ਸੁੱਤੇ ਹੀ ਬੰਦਾ ਜੀ ਜਾਂਦਾ ਹੈ। ਘੱਟੋ ਘੱਟ ਸਾਨੂੰ ਗੰਦ ਨਜ਼ਰ ਤੇ ਆਵੇ, ਜੇ ਨਜ਼ਰ ਆਉਣ ਲੱਗ ਪਿਆ ਫਿਰ ਚੁੱਕਣਾ ਵੀ ਸ਼ੁਰੂ ਕਰ ਦਿਆਂਗੇ। ਸੋ ਇਸੇ ਤਰ੍ਹਾਂ ਹੀ ਕਲੱਬ ਦਾ ਇਹ ਪਰਪਸ ਹੈ ਕਿ ਇਹਨਾਂ ਜਿਹੜੀਆਂ ਗੁੱਝੀਆਂ ਤਕਲੀਫਾਂ ਕਹਿ ਸਕਦੇ ਹੋ, ਜਿਨ੍ਹਾਂ ਨੂੰ ਕਿਸੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਨੂੰ ਜਾਣਿਆ ਜਾਏ। ਸੋ ਉਹਦੇ ਵਿੱਚ ਵੱਧ ਤੋਂ ਵੱਧ ਆਪਣਾ ਰੋਲ ਪਾਇਆ ਕੀਤਾ ਜਾਵੇ।
ਟੈਸਟ ਅਜੇ ਤੇ ਮੈਨੂੰ ਬਹੁਤਾ ਅੰਦਾਜ਼ਾ ਨਹੀਂ, ਸੌ ਡੇਢ ਸੌ ਤੇ ਅਹ, ਆ ਹੀ ਗਈਆਂ ਨੇ ਬੀਬੀਆਂ, ਜਿੰਨੀਆਂ ਹੋਰ ਆਉਣਗੀਆਂ ਕਰ ਦਾਂਗੇ, ਕਿਉਂਕਿ ਸਾਡਾ ਫਰਸਟ ਸਟੈਪ ਸੀ ਤੇ ਅਸੀਂ ਥੋੜੇ ਕਨਫਿਊਜ਼ ਸੀ, ਬਹੁਤ ਕਲੈਰਿਟੀ ਨਹੀਂ ਸੀ ਸਾਨੂੰ। ਅਸੀਂ ਤੇ ਪੰਜਾਹ ਕੁ ਦਾ ਸੋਚਿਆ ਸੀ। ਸੋ ਇਹ ਵੀ ਉੱਪਰ ਵਾਲੇ ਦੀ ਮਿਹਰਬਾਨੀ ਹੈ ਕਿ ਉਹਨੂੰ ਉਹਨੇ ਵੱਡਾ ਯੱਗ ਕਰ ਦਿੱਤਾ। ਸੋ ਦੇਖਨੇ ਆ, ਮੈਨੂੰ ਲੱਗਦਾ ਦੋ ਸੌ ਤੱਕ ਹੋ ਹੀ ਜਾਏਗਾ।
ਸਪੈਸ਼ਲ ਵੀ ਕੀਤਾ ਗਿਆ ਸੀ?
ਸਪੈਸ਼ਲ ਟੈਸਟ ਦੋ ਤਿੰਨ ਕਿਸਮ ਦੇ ਕੀਤੇ ਨੇ, ਉਹ ਡਾਕਟਰ ਦੀ ਸਲਾਹ ਨਾਲ ਹੀ ਸੀ ਕਿ ਤਿੰਨ ਕਿਸਮ ਦੇ ਟੈਸਟ ਨੇ। ਇੱਕ ਤੇ ਜਿਹੜਾ ਆਮ ਤੌਰ ਤੇ ਖੂਨ ਘੱਟ ਹੁੰਦਾ, ਕੈਲਸ਼ੀਅਮ ਦੀ ਕਮੀ ਹੁੰਦੀ, ਸ਼ੂਗਰ, ਉਹ ਹੈ। ਇੱਕ ਖੂਨ ਦੇ ਟੈਸਟ ਨੇ, ਲਿਵਰ ਦੇ ਨੇ, ਉਹ ਨੇ, ਤੇ ਇੱਕ ਹੋਰ ਮੇਜਰ ਟੈਸਟ ਜਿਨ੍ਹਾਂ ਨੂੰ ਕਹਿ ਲਓ ਮਹਿੰਗੇ ਵੀ ਨੇ, ਉਹ ਜਿਹਦੀ ਲੋੜ ਹੋਈ ਫਿਰ ਉਹਦੇ ਮੁਤਾਬਕ ਉਹ ਕਰ ਰਹੇ ਨੇ। ਸੋ ਫਿਰ ਮੈਂ ਇਹ ਸਾਰੇ ਹੁਣ ਗਵਾਹ ਹੋ ਗਏ ਨੇ ਕਿ ਤੁਸੀਂ ਮੌਕੇ ਤੇ ਪਹੁੰਚ ਕੇ ਕਿਵੇਂ ਸਾਡੀ ਇਹ ਬਹੁਤ ਵੱਡੀ ਮਦਦ ਹੈ ਕਲੱਬ ਦੀ, ਕਿ ਬਾਹਰੋਂ ਜਦੋਂ ਕੋਈ ਗੱਲ ਸੁਣੇਗਾ, ਜਾਣੇਗਾ ਤੇ ਬਹੁਤ ਸਾਰੇ ਸ਼ਾਬਾਸ਼ ਦੇਣ ਵਾਲੇ ਵੀ ਹੋਣਗੇ। ਸੋ ਸ਼ਾਬਾਸ਼ ਨਾਲ ਹੀ ਅੱਗੇ ਪਹੁੰਚਦਾ ਹੈ। ਤੇ ਮੈਂ ਜਿੰਨਾ ਜ਼ਿਆਦਾ ਸਾਰੇ ਕਲੱਬ ਵੱਲੋਂ ਰਘਵਿੰਦਰ ਦਾ ਧੰਨਵਾਦ ਕਰਨਾ ਚਾਹੁੰਦੀ ਆ ਕਿ ਇਹਨੂੰ ਜਦੋਂ ਆਵਾਜ਼ ਮਾਰੀਦਾ, ਹੁਣ ਵੀ ਆਪਣਾ ਕੰਮ ਛੱਡ ਕੇ ਤੇ ਦੂਧਪੁਰ ਇਧਰਲੇ ਪਿੰਡ ਵਿੱਚ ਇਹ ਕੰਮ ਕਰ ਰਿਹਾ ਤੇ ਉੱਥੋਂ ਆਇਆ। ਸੋ ਬਹੁਤ ਮਿਹਰਬਾਨੀ ਹੈ, ਗੁਰੂ ਕਿਰਪਾ ਕਰੇ ਤੁਹਾਡੇ ਤੇ ਵੀ।